ਮੈਂ ਸਰਵਨ ਸੰਘਪਤੀ ਜੀ ਦੋਵਾਂ ਫਾਰਮਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਵਾ ਵੀ ਕੱਲ 28 ਤਰੀਕਿਆ ਪੰਜਾਬ ਦੇ ਵਿੱਚ ਜਿੰਨੇ ਪਾਜਪਾ ਦੇ ਉਮੀਦਵਾਰ ਆ ਉਹਨਾਂ ਦੇ ਖਿਲਾਫ ਹਰਿਆਣਾ ਵਿੱਚ ਮੰਤਰੀਆਂ ਦੇ ਖਿਲਾਫ ਪਾਜਪਾ ਦੇ ਖਿਲਾਫ ਕੱਲ ਇੱਕ ਵੱਡਾ ਇੱਕ ਦਿਨਾ ਅੰਦੋਲਨ ਹੋਊਗਾ ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਰਨਬੀਰ ਸਿੰਘ ਜੀ ਸੰਧੂ ਗੁਰਦਾਸਪੁਰ ਵਿੱਚ ਬੱਬੂ ਜੀ ਅਰਤੌਰ ਦੇ ਵਿੱਚ ਮਨਦੀਪ ਸਿੰਘ ਮੰਨਾ ਅਲੀਪੋਰਟ ਦੇ ਵਿੱਚ ਖੰਡ ਖਰਾਜ ਹਨ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਿੱਟੂ ਜੀ ਪਟਿਆਲੇ ਦੇ ਵਿੱਚ ਪਰਮੀਤ ਕੌਰ ਦੀ ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਉਮੀਦਵਾਰਾਂ ਦੇ ਘਾਰਾ ਮੋਰੇ ਇੱਕ ਦਿਨਾਂ ਮੋਰਚਾ ਲੱਗੂਗਾ ਇਸ ਤਰ੍ਹਾਂ ਹਰਿਆਣੇ 'ਚ ਅਰ ਉਹੀ ਸਵਾਲ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਇੱਕ ਤੋਂ ਬਾਅਦ ਦੋ ਨੂੰ ਤੁਹਾਨੂੰ ਲਿਖਾਂਗੇ ਜਿਹੜੇ ਕਹਿੰਦੇ ਸੀ ਇਹ ਤੁਹਾਨੂੰ ਦੋਪਰੀ ਗੱਲ ਘਟਦਾਂਗੇ ਅਸੀਂ ਪੂਰਾ ਮੰਗਣਾ ਪੀਸਫੁਲੀ ਆਵਾਂਗੇ ਤੁਹਾਡੇ ਘਰਾਂ ਗਾੜੀ ਇਹ ਡੈਮੋਕਰੇਟਿਕ ਸਾਡਾ ਹੱਕ ਹੈਗਾ ਵਾ ਹਰ ਸਵਾਲ ਫੇਰ ਚੱਕਾਂਗੇ ਕਿ ਤੁਹਾਡੇ 10 ਸਾਲ ਰਹੇ ਪ੍ਰਧਾਨ ਮੰਤਰੀ ਜੀ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਂਦਾ ਵਾਦਾ ਕੀਤਾ ਸੀ ਭਾਜ ਨਿਕਲੇ ਆ ਤੁਹਾਡੇ ਪ੍ਰਧਾਨ ਮੰਤਰੀ ਜੀ ਦਾ ਵਾਦਾ ਸੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ ਨਹੀਂ ਪੂਰਾ ਹੋਇਆ ਨਹੀਂ ਵਫਾ ਕਰ ਸਕੀ ਇਹ ਤੋਂ ਗਾਂ ਫਸਲੀ ਬੀਮਾ ਯੋਜਨਾ ਜੜੀਆਂ ਦੇਖਤੀਆਂ 16 ਕੰਪਨੀਆਂ ਦਾ ਢਿੱਡ ਭਰਨੂ ਇਹਨਾਂ ਨੇ ਬਣਾਈ ਹੈਗੀ ਆ ਉਹ ਸਾਡੇ ਲਈ ਠੀਕ ਨਹੀਂ ਹੈਗੀ ਸਰਕਾਰ ਆਪਣੇ ਬੇਜ਼ੀਤੇ ਫਜ਼ਲੇ ਵੀ ਮਜਬੂਰ ਨਾ ਬਣਾਵੇ ਇਹਦੀ ਗੱਲ ਮੰਗ ਕਰਾਂਗੇ ਭਾਰਤ WTO ਤੋਂ ਬਾਹਰ ਆਵੇ ਮਜ਼ਦੂਰਾਂ ਦੇ ਅਧਿਕਾਰ 200 ਦਿਨ ਦਾ 700 ਰੁਪਿਆ ਦਿਹਾੜੀ ਇਹ ਮੰਗਾ ਨਹੀਂ ਸਾਡੀਆਂ ਜੜੀਆਂ ਹੈ ਤੁਹਾਨੂੰ ਹਰ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦਾ ਕੀ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਦਿੱਲੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ ਇਹ ਸਵਾਲ ਲੈ ਕੇ ਆਵਾਂਗੇ ਤੁਸੀਂ ਸਾਡਾ 450 ਕਿਸਾਨ ਜਖਮੀ ਕੀਤਾ ਇਹ ਸਵਾਲਾਂ ਦੇ ਜਵਾਬ ਮੰਗਾਂਗੇ ਤੁਹਾਡੇ ਕੋਲ ਤੁਸੀਂ ਸ਼ਹੀਦ ਸੁਭਕਰ ਸਿੰਘ ਜੀ ਨੂੰ ਕਿਉਂ ਸ਼ਹੀਦ ਕੀਤਾ ਔਰ ਤੁਸੀਂ ਨੈਸ਼ਨਲ ਹਾਈਵੇ ਤੇ ਦਵਾਰਾ ਕਿਹੜੇ ਕਾਨੂੰਨ ਤਹਿਤ ਕੱਢੀਆਂ ਇਹਦਾ ਜਵਾਬ ਤੁਸੀਂ ਮੰਗਾਂਗੇ ਤੁਹਾਡੇ ਕੋਲ ਔਰ ਇਸ ਲਈ ਆਵਾਂਗੇ ਭਾਈ ਜੋ ਤੁਸੀਂ ਕਰਨਾ ਹੋ ਤੁਸੀਂ ਜਾਬਰ ਜੇ ਵੱਡੇ ਜੇ ਤਾਕਤ ਹੈ ਤੁਹਾਡੇ ਕੋਲੇ ਜੋ ਮਰਜ਼ੀ ਕਰ ਲਿਓ ਨੰਗੇ ਪਿੰਡੇ ਨੰਗੇ ਹੱਥ ਔਰ ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਪਾਛਪਾ ਦਾ ਅਸਲ ਚਿਹਰਾ ਸੀ ਨੰਗਾ ਕਰਾਂਗੇ ਅਸੀਂ ਦੇਸ਼ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਵਾਂ ਪੈਣਾਂ ਨੂੰ ਸੱਦਾ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਕੱਲ ਦੇ ਪ੍ਰੋਗਰਾਮ ਵਿੱਚ ਆਪਣੇ ਸ਼ਮੂਲੀਅਤ ਕਰੋ ਧੰਨਵਾਦ